ਹੁਣ ਪੰਜਾਬ ਨੂੰ ਪੁਨਰਵਾਸ ਮੋਡ ਦੇ ਵਿੱਚ ਲੈ ਕੇ ਜਾਣਾ ਹੈ। ਤੁਸੀਂ ਹੈਰਾਨ ਹੋ ਜਾਓਗੇ, ਬੱਤੀ ਸੌ ਸਰਕਾਰੀ ਸਕੂਲ ਜਿਹੜੇ ਨੇ ਉਹ ਮਲਬਾ ਬਣ ਗਏ, ਉੱਨੀ ਕਾਲਜ ਜਿਹੜੇ ਨੇ ਮਲਬੇ ਦਾ ਢੇਰ ਬਣ ਗਏ। ਹੋਰ ਤਾਂ ਹੋਰ ਬਹੁਤ ਸਾਰੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ ਜੀ ਪਾਣੀ 'ਚ। ਜਦੋਂ ਘਰ ਹੀ ਰੁੜ ਗਿਆ, ਵਿੱਚ ਹੀ ਕਿਤਾਬਾਂ ਰੁੜ ਗਈਆਂ। ਹੁਣ ਉਹਨਾਂ ਬੱਚਿਆਂ ਨੂੰ ਸਿਲੇਬਸ ਦੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ। ਰੰਗਲਾ ਪੰਜਾਬ ਸੁਸਾਇਟੀ ਜਿਹੜੀ ਹੈ, ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰਾਲੇ ਦੇ ਅੰਡਰ ਬਣਾਈ ਹੈ। ਭਾਰਤ ਦੇ ਵਿੱਤ ਮੰਤਰਾਲੇ ਦੇ ਕੋਲੋਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲਈ ਹੈ, ਛੋਟਾਂ ਲਈਆਂ ਨੇ, ਤਾਂ ਉਹਦੇ 'ਚ ਕੋਈ ਵੀ ਬੰਦਾ ਯੋਗਦਾਨ ਪਾ ਸਕਦਾ ਹੈ। ਉਹਦੇ 'ਚ ਸੀਐਸਆਰ ਦਾ ਪੈਸਾ ਵੀ ਆ ਸਕਦਾ ਹੈ, ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ ਸੀਐਸਆਰ ਕਹਿੰਦੇ ਆ। ਉਹਦੇ 'ਚ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ, ਉਹ ਚਾਹੇ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੇ, ਇੱਕ ਕਰੋੜ ਰੁਪਈਆ ਆਪਣੇ ਐਮਪੀ ਲੈਡ ਚੋਂ ਪਾ ਸਕਦੇ ਨੇ। ਇਸ ਕਰਕੇ ਸਾਨੂੰ ਨਵਾਂ ਬਣਾਉਣਾ ਪਿਆ। ਜਿਹੜਾ ਰੂਟੀਨ ਦਾ ਸੀਐਮ ਰਿਲੀਫ ਫੰਡ ਹੈ, ਉਹਦੇ 'ਚ ਐਮਪੀ ਜਿਹੜਾ ਪੈਸੇ ਨਹੀਂ ਪਾ ਸਕਦਾ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ। ਉਹ 'ਚ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਆ, ਗਏ ਪੰਜਾਬ ਤੋਂ ਹੀ ਹੋਏ ਆ, ਉਹ ਵੀ ਪ੍ਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ, ਵੈਲ ਆਫ ਨੇ, ਬੜੀ ਕਿਰਪਾ, ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਉਹ ਵੀ ਪੈਸੇ ਪਾ ਸਕਦੇ ਆ ਉੱਥੇ ਬੈਠੇ। ਔਰ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਊਗਾ, ਚੇਅਰਮੈਨ ਉਹਦਾ ਮੁੱਖ ਮੰਤਰੀ ਆਪ ਹੁੰਦਾ ਹੈ। ਤੇ ਪੈਸੇ ਦੇ ਮਾਮਲੇ 'ਚ ਪੌਣੇ ਚਾਰ ਸਾਲ ਹੋ ਗਏ, ਇੱਕ ਰੁਪਈਏ ਦਾ ਵੀ ਕੋਈ ਇਲਜ਼ਾਮ ਸਾਡੇ ਤੇ ਲਾ ਕੇ ਦਿਖਾ ਦਿਓ ਕਿ ਇੱਕ ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ ਇੱਕ ਰੁਪਈਆ ਖਾ ਲਿਆ, ਸਮਝ ਲਓ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਦ- ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ ਜੀ।